ਇਹ ਬੰਦਾ ਕੀ ਹੈ? ਫਿਰ ਹੁਣ ਆ ਗਈ ਮਨ ਦੇ ਵਿੱਚ ਗਲਾਨੀ ਵੀ ਓਹੋ, ਤੱਦੇ ਕਹਿੰਦਾ ਵੀ ਜੇ ਉਹ ਇੱਕ ਵਾਰੀ ਦਓਗੇ ਨਾ ਖਾਣ ਨੂੰ, ਅਜੇ ਵੀ ਨਹੀਂ ਸਮਝੀ, ਇੱਕ ਵਾਰੀ ਦੇਵੋਗੇ ਖਾਣ ਨੂੰ ਉਹਦੇ ਤੇ ਗੁਜ਼ਾਰਾ ਕਰੂੰਗਾ, ਦੁਬਾਰਾ ਮੰਗਦਾ ਨਹੀਂ। ਖੈਰ ਗੁਰੂ ਕੀ ਸੰਗਤ ਅੰਤਰਜਾਮੀ ਲੱਗੇ ਕਹਿਣ, ਮਾਤਾ ਕੋਈ ਨਹੀਂ ਫਿਰ, ਕੋਈ ਨਹੀਂ ਫਿਰ, ਕੱਲ ਨੂੰ ਜਿੰਨਾ ਆਟਾ ਸੀ ਸਾਰੇ ਦਾ ਸਾਰਾ ਹੀ ਛਕ ਗਏ। ਆਖਿਆ ਮਾਤਾ ਰਹਿੰਦੀ ਭੁੱਖ ਕੱਲ ਨੂੰ ਪੂਰੀ ਕਰ ਲਾਂਗੇ। ਹੁਣ ਮਾਈ ਸਾਧ ਦੇਖ ਕੇ ਹੈਰਾਨ ਹੋ ਗਈ। ਮਾਈ ਕਾਸੀ ਗਈ ਗੁਆਂਢਣ ਦੇ। ਇਹ ਬੀਬੀਆਂ ਜਿੱਥੇ ਦੋ ਚਾਰ ਇਕੱਠੀਆਂ ਹੋ ਜਾਣ ਮਹਾਰਾਜ, ਉਹ ਵੀ ਗੱਲਾਂ ਭੁੱਲ ਜਾਂਦੀਆਂ ਨੇ ਜਿਹੜੀਆਂ ਅਖਬਾਰਾਂ ਦੇ ਵਿੱਚ ਨਹੀਂ ਮਿਲਦੀਆਂ ਹੈ। ਉਹ ਮਾਈ ਦਾ ਰੰਗ ਉੱਡਿਆ ਦੇਖ ਕੇ, ਸਾਰੇ ਸਤਿਕਾਰ ਕਰਦੇ ਸੀ, ਭਗਤ ਤਰਲੋਚਨ ਜੀ ਦੇ ਘਰ ਵਾਲੀ ਸੀ ਮਾਈ ਕਾਸੀ। ਤੇ ਜਦੋਂ ਗੁਆਂਢਣ ਦੇ ਗਈ, ਰੰਗ ਉੱਡਿਆ ਦੇਖ ਕੇ ਨਾ ਗੁਆਂਢਣ ਮਾਈ ਕਾਸੀ ਨੂੰ ਪੁੱਛਦੀ, ਮਾਤਾ ਜੀ ਕੀ ਗੱਲ, ਰੰਗ ਬੜਾ ਉੱਡਿਆ, ਖੈਰ ਤੇ ਹੈ ਨਾ? ਮਾਈ ਲੱਗੀ ਕਹਿਣ, ਕਹਿਣ ਲੱਗੀ, ਬੀਬਾ ਕੀ ਦਸੀਏ, ਇੱਕ ਨੌਕਰ ਰੱਖ ਬੈਠੇ ਆ, ਕੰਮ ਤੇ ਕਰਦਾ ਬੜਾ, ਇੰਨਾ ਕੰਮ, ਬੱਲੇ ਬੱਲੇ, ਕੰਮ ਤੇ ਕੋਈ ਗਿਲਾ ਸ਼ਿਕਵਾ ਹੈ ਹੀ ਨਹੀਂ, ਇੰਨਾ ਕੰਮ, ਫਿਰ ਸਾਫ ਸੁਥਰਾ ਕੰਮ ਕਰਦਾ, ਮਾਫ ਕਰਨਾ। ਕਹਿੰਦੀ ਜੋ ਛਕਣ ਨੂੰ ਦਿੰਦੇ ਸੀ ਉਹ ਖਾ ਜਾਂਦਾ ਸੀ, ਦੁਬਾਰਾ ਮੰਗਦਾ ਵੀ ਕੁਝ ਨਹੀਂ ਸੀ। ਆਖਿਆ ਮੈਂ ਸੋਚਿਆ ਉਹਦੇ ਜਿੰਨਾ ਤਾਂ ਕੋਈ 100 ਨੌਕਰ ਵੀ ਕੰਮ ਨਹੀਂ ਕਰ ਸਕਦਾ, ਪਰ ਅੱਜ ਸੋਚਿਆ ਕਿਤੇ ਭੁੱਖਾ ਨਾ ਰਹਿ ਜਾਂਦਾ ਹੋਵੇ, ਉਹਦੀ ਭੁੱਖ ਹੀ ਦੇਖ ਲਾਂ। ਕਹਿੰਦੀ ਕੋਲ ਬਿਠਾ ਲਿਆ, ਪ੍ਰਸ਼ਾਦਾ ਤਿਆਰ ਕਰ ਕਰਕੇ ਛਕਾਈ ਗਈ, ਉਹ ਪ੍ਰਸ਼ਾਦਾ ਤਿਆਰ ਕਰ ਕਰਕੇ ਉਹਦੇ ਅੱਗੇ ਰੱਖੀ ਗਈ, ਉਹ ਖਾਈ ਗਿਆ, ਫਿਰ ਤਿਆਰ ਕਰਕੇ ਖਾਈ ਗਿਆ। ਕਹਿੰਦੀ ਜਿੰਨੇ ਦਾ ਜਿੰਨਾ ਆਟਾ ਸੀ ਸਾਰੇ ਦਾ ਸਾਰਾ ਖਾ ਗਿਆ, ਕੰਮ ਤੇ ਤੇ ਕੋਈ ਸ਼ੱਕ ਨਹੀਂ, ਕਿੱਥੋਂ ਆ ਗਿਆ ਛਟੀ ਦਾ ਭੁੱਖਾ ਹੈ? ਮਾਫ ਕਰਨਾ, ਮੈਂ ਸੋਚਦੀ ਆ ਕਿੱਥੋਂ ਆ ਗਿਆ ਛਟੀ ਦਾ ਭੁੱਖਾ। ਜੇ ਇਹ ਨੌਕਰ 2 ਮਹੀਨੇ ਘਰ ਰਿਹਾ ਨਾ, ਬੁਢਾਪਾ ਉਮਰ ਆ ਗਈ ਹੈ, ਮਾਫ ਕਰਨਾ, ਜੇ 2 ਮਹੀਨੇ ਘਰ ਰਹਿ ਗਿਆ, ਜੋ ਧਨ ਜੋੜਿਆ ਬਸ ਇਹਦੇ ਜੋਗਾ ਹੀ ਪੂਰਾ ਹੋਊਗਾ, ਬੰਦਾ ਹੈ ਕਿ ਜਾਨਵਰ ਹੈ? ਇਹ ਗੱਲ ਕਹਿ ਕੇ ਸਾਧ ਸੰਗਤ ਕੁਦਰਤੀ ਗੱਲ ਹੈ, ਨਿੰਦਾ ਚੁਗਲੀ 'ਚ ਸਮਾਂ ਛੇਤੀ ਗੁਜ਼ਰ ਜਾਂਦਾ, ਸਵਾਦ ਲੱਗਦੀ ਹੈ, ਇੰਨੀ ਬਾਣੀ ਮਿੱਠੀ ਨਹੀਂ ਲੱਗਦੀ ਜਿੰਨੀ ਨਿੰਦਾ ਚੁਗਲੀ ਚੰਗੀ ਲੱਗਦੀ ਹੈ। ਹੈਂ, ਹੋਰ ਸੁਣਾਓ ਜੀ, ਹੋਰ ਸੁਣਾਓ ਜੀ, ਨਿੰਦਾ ਹੋਰ ਸੁਣਾਓ ਜੀ, ਬੜੇ ਖੁਸ਼ ਹੁੰਦੇ ਆ। ਪਰ ਖਾਲਸਾ ਜੀ ਪਾਣੀ 'ਚ ਮਧਾਣੀ ਹੈ। ਘਰ ਇੱਧਰ ਕਰਦੇ ਕਰਦੇ ਸ਼ਾਮ ਦਾ ਸਮਾਂ ਪੈ ਗਿਆ ਤੇ ਸਾਧ ਸੰਗਤ ਉਹ ਪਰਮੇਸ਼ਰ ਸੀ, ਉਹ ਪੱਤਰੇ ਵਾਚ ਗਿਆ। ਸਾਧ ਸੰਗਤ ਉਹ ਚਲਾ ਗਿਆ। ਜਦੋਂ ਚਲਾ ਗਿਆ ਤਾਂ ਹੁਣ ਸਾਧ ਸੰਗਤ ਭਗਤ ਇਧਰ ਮਾਈ ਕਾਸੀ ਆਈ ਘਰ, ਵੇਖਿਆ ਚੁੱਲ੍ਹੇ 'ਚ ਅੱਗ ਬੁਝੀ ਹੈ, ਆਵਾਜ਼ ਦਿੱਤੀ ਵੀ ਅੰਤਰਜਾਮੀ, ਅੰਤਰਜਾਮੀ। ਅੰਤਰਜਾਮੀ ਨੇ ਤੇ ਕਿਹਾ ਸੀ ਜਦੋਂ ਨਿੰਦਾ ਕਰੋਗੇ ਚਲੇ ਜਾਣਾ। ਉਧਰੋਂ ਸਾਧ ਸੰਗਤ ਜੀ ਭਗਤ ਲੋਚਨ ਜੀ ਆਏ, ਆ ਕੇ ਦੇਖਿਆ ਵੀ ਚੁੱਲ੍ਹੇ 'ਚ ਅੱਗ ਨਹੀਂ ਬੁਝੀ, ਸੰਗਤ ਦਾ ਬੜਾ ਇਕੱਠ ਹੈ, ਮਾਫ ਕਰਨਾ। ਤੇ ਲੱਗੇ ਕਹਿਣ ਘਰ ਵਾਲੀ ਨੂੰ, ਲੱਗੇ ਕਹਿਣ ਕਾਸੀ ਕੀ ਗੱਲ ਹੈ ਜੀ, ਪ੍ਰਸ਼ਾਦਾ ਨਹੀਂ ਤਿਆਰ ਕੀਤਾ? ਕਹਿਣ ਲੱਗੀ ਮਹਾਰਾਜ ਆਪਣਾ ਅੰਤਰਜਾਮੀ ਚਲਾ ਗਿਆ, ਅੰਤਰਜਾਮੀ ਚਲਾ ਗਿਆ। ਕਿਹਾ ਅੰਤਰਜਾਮੀ ਚਲਾ ਗਿਆ, ਉਹ ਕਿਵੇਂ ਚਲਾ ਗਿਆ? ਫਿਰ ਇੱਕਦਮ ਗੱਲ ਯਾਦ ਆਈ ਵੀ ਉਹਨੇ ਕਿਹਾ ਸੀ ਓਨੇ ਚਿਰ ਰਹਾਂਗਾ ਜਿੰਨੇ ਚਿਰ ਪ੍ਰੇਮ ਕਰੋਗੇ, ਜਦੋਂ ਨਿੰਦਾ ਕਰੋਗੇ ਉਦੋਂ ਚਲੇ ਜਾਣਾ ਹੈ। ਤੇ ਲੱਗੇ ਕਹਿਣ ਸਾਧ ਸੰਗਤ ਜੀ ਭਗਤ ਜੀ ਲੱਗੇ ਕਹਿਣ, ਕਾਸੀ ਕੋਈ ਨਿੰਦਾ ਤਾਂ ਨਹੀਂ ਕੀਤੀ? ਨਹੀਂ ਜੀ, ਨਿੰਦਾ ਤਾਂ ਕੋਈ ਨਹੀਂ ਕੀਤੀ। ਮਹਾਰਾਜ ਜੋ ਦਿੰਦੀ ਸੀ ਖਾਣ ਨੂੰ ਖਾ ਲੈਂਦਾ ਸੀ ਤੇ ਬਾਹਰ ਮੰਗਦਾ ਕੁਛ ਨਹੀਂ ਸੀ, ਤੇ ਮੈਂ ਸੋਚਿਆ ਕਿਤੇ ਭੁੱਖਾ ਨਾ ਰਹਿ ਜਾਂਦਾ ਹੋਵੇ। ਅੱਜ ਉਹਦੀ ਭੁੱਖ ਵੇਖਣ ਵਾਸਤੇ ਪ੍ਰਸ਼ਾਦਾ ਤਿਆਰ ਕਰ ਕਰ ਉਹਨੂੰ ਛਕਾਈ ਗਿਆ, ਉਹ ਖਾਈ ਗਿਆ। ਜਿੰਨੇ ਦਾ ਜਿੰਨਾ ਆਟਾ ਸੀ ਸਾਰਾ ਹੀ ਖਾ ਗਿਆ। ਗੁਆਂਢ ਦੇ ਘਰ ਗਈ, ਮੇਰਾ ਰੰਗ ਉੱਡਿਆ ਦੇਖ ਕੇ ਮੈਨੂੰ ਗੁਆਂਢਣ ਲੱਗੀ ਕਹਿਣ ਲੱਗੀ, ਮਾਤਾ ਜੀ ਰੰਗ ਬੜਾ ਉੱਡਿਆ, ਖੈਰ ਤਾਂ ਹੈ? ਮੈਂ ਕਿਹਾ ਬੀਬਾ ਖੈਰ ਹੀ ਹੈ, ਕੀ ਦੱਸੀਏ, ਨੌਕਰ ਰੱਖ ਬੈਠੇ ਆ, ਕੰਮ ਤਾਂ ਬੜਾ ਕਰਦਾ, ਕੰਮ ਤੇ ਕੋਈ ਸ਼ੰਕਾ ਨਹੀਂ, ਸੰਦੇਹ ਨਹੀਂ, ਪਰ ਮਾਫ ਕਰਨਾ, ਜੋ ਦਿੰਦੇ ਸੀ ਖਾ ਲੈਂਦਾ ਸੀ। ਮੈਂ ਸੋਚਿਆ ਕਿਤੇ ਭੁੱਖਾ ਨਾ ਰਹਿ ਜਾਂਦਾ ਹੋਵੇ। ਗੁਆਂਢ ਨੂੰ ਇੰਨੀ ਗੱਲ ਜ਼ਰੂਰ ਕਹੀ ਹੈ, ਉਹਦੀ ਭੁੱਖ ਦੇਖਣ ਵਾਸਤੇ ਮੈਂ ਪ੍ਰਸ਼ਾਦਾ ਤਿਆਰ ਕਰ ਕਰਕੇ ਉਹਦੇ ਥਾਲ 'ਚ ਰੱਖੀ ਗਈ, ਉਹ ਖਾਈ ਗਿਆ, ਉਹ ਖਾਈ ਗਿਆ, ਸਾਰੇ ਦਾ ਸਾਰਾ ਹੀ ਆਟਾ ਖਾ ਗਿਆ। ਇੰਨੀ ਗੱਲ ਜ਼ਰੂਰ ਕਹੀ, ਕਿੱਥੋਂ ਆ ਗਿਆ ਛਟੀ ਦਾ ਭੁੱਖਾ ਬੰਦਾ ਹੈ ਕਿ ਜਾਨਵਰ ਹੈ? ਮਹਾਰਾਜ ਇੰਨੀ ਗੱਲ ਜ਼ਰੂਰ ਕਹੀ। ਉਸ ਮੌਕੇ ਭਗਤ ਲੋਚਨ ਜੀ ਲੱਗੇ ਕਹਿਣ, ਓਹੋ ਕਾਸੀ, ਨਿੰਦਾ ਨੂੰ ਕਿਤੇ ਸਿੰਗ ਲੱਗੇ ਹੁੰਦੇ ਨੇ, ਇਹੀ ਤਾਂ ਨਿੰਦਾ ਹੈ, ਕਿੱਥੋਂ ਆ ਗਿਆ ਛਟੀ ਦਾ ਭੁੱਖਾ? ਮਾਫ ਕਰਨਾ ਖਾਲਸਾ ਜੀ, ਬੰਦਾ ਹੈ ਕਿ ਜਾਨਵਰ ਹੈ? ਆਖਿਆ ਕਾਸ਼ੀ, ਨਿੰਦਾ ਨੂੰ ਕਿਤੇ ਸਿੰਗ ਲੱਗੇ ਹੁੰਦੇ ਨੇ। ਹੁਣ ਖਾਲਸਾ ਜੀ ਮਾਫ ਕਰਨਾ, ਭਗਤ ਲੋਚਨ ਜੀ ਅੱਜ ਸਿਸਕੀਆਂ ਲੈ ਲੈ ਕੇ ਰੋ ਰਹੇ ਨੇ। ਸਾਸੋਂ ਤਾਹਾਂ ਨਿਕਲ ਗਈਆਂ, ਸਮਾਂ ਬੀਤਦਾ ਤੁਰਿਆ ਜਾਂਦਾ, ਸੰਗਤਾਂ ਵੀ ਭੁੱਖੀਆਂ ਪਿਆਸੀਆਂ, ਕੁਝ ਘਰਾਂ ਨੂੰ ਮੁੜ ਗਈਆਂ, ਕੁਝ ਆਰਾਮ ਕਰਨ ਵਾਸਤੇ ਲੇਟ ਗਈਆਂ। ਰਾਤ ਦੇ 1 ਵਜੇ ਦਾ ਸਮਾਂ, ਭਗਤ ਤਰਲੋਚਨ ਜੀ ਅੱਜ ਜਦੋਂ ਇਸ਼ਨਾਨ ਕਰਕੇ ਸਿਮਰਨ 'ਚ ਬੈਠੇ, ਮਾਈ ਕਾਸੀ ਨੂੰ ਕਹਿ ਰਹੇ, ਕਾਸੀ ਤੇਰੇ ਕਰਮ ਮਾੜੇ ਹਨ, ਜੋ ਅੰਤਰਜਾਮੀ ਦੀ ਤਾਂ ਨਿੰਦਾ ਕੀਤੀ, ਕਿੰਨਾ ਕੰਮ ਚੱਲ ਰਿਹਾ ਸੀ। ਭਗਤ ਜੀ ਸਿਸਕੀਆਂ ਲੈ ਲੈ ਕੇ ਰੋ ਰਹੇ ਨੇ, ਸਿਸਕੀਆਂ ਭਰ ਭਰ ਕੇ ਰੋ ਰਹੇ ਨੇ। ਜਿਵੇਂ ਮਾਂ ਆਪਣੇ ਬੱਚੇ ਦਾ ਦੁੱਖ ਸਹਿਣ ਨਹੀਂ ਕਰ ਸਕਦੀ, ਭਗਵਾਨ ਵੀ ਭਗਤਾਂ ਦਾ ਦੁੱਖ ਸਹਿਣ ਨਹੀਂ ਕਰ ਸਕਦੇ। ਖਾਲਸਾ ਜੀ ਜਦੋਂ ਭਗਤ ਲੋਚਨ ਜੀ ਰੋ ਰਹੇ ਨੇ, ਕਰੋੜਾਂ ਬ੍ਰਹਮੰਡਾਂ ਦਾ ਮਾਲਕ ਵਾਹਿਗੁਰੂ ਅੰਤਰਜਾਮੀ ਉਸੇ ਰੂਪ ਵਿੱਚ ਪ੍ਰਗਟ ਹੋ ਗਿਆ ਜਿਸ ਰੂਪ ਵਿੱਚ ਨੌਕਰ ਬਣ ਕੇ ਆਇਆ ਸੀ। ਪਰ ਅੱਜ ਸਰੀਰ ਦੇ ਕੱਪੜੇ ਬੜੇ ਬਹੁਮੁੱਲੇ ਨੇ, ਸਿਰ ਤੇ ਅਰਬਾਂ ਖਰਬਾਂ ਦੀ ਕੀਮਤ ਰੱਖਣ ਵਾਲਾ ਛਤਰ ਲੱਗਾ ਹੋਇਆ ਖਾਲਸਾ ਜੀ, ਜਿਹਦੇ ਵਿੱਚ ਬੜੇ ਬੜੇ ਬਹੁਮੁੱਲੇ ਹੀਰੇ ਜੜਤ ਹਨ, ਲਾਲ ਜੜਤ ਹਨ। ਖਾਲਸਾ ਜੀ ਜਿਸ ਦਾ ਸਰੀਰ ਮਾਨੋ ਗੁਰੂ ਕੀ ਸੰਗਤ ਕੋਈ ਰਾਜਿਆਂ ਦਾ ਰਾਜਾ ਹੋਵੇ, ਕੋਈ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹੋਵੇ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਵਾਜਾ। ਜਦੋਂ ਭਗਵਾਨ ਪ੍ਰਗਟ ਹੋ ਕੇ ਭਗਤ ਲੋਚਨ ਜੀ ਦੇ ਸਾਹਮਣੇ ਸਾਧ ਆਏ ਤੇ ਲੋਚਨ ਵੇਖ ਕੇ ਹੈਰਾਨ ਹੋ ਗਿਆ, ਉਹ ਅੰਤਰਜਾਮੀ, ਅੰਤਰਜਾਮੀ, ਆਹਾ ਤੂੰ ਕਿੱਥੇ ਚਲਾ ਗਿਆ ਸੀ? ਉਹ ਆ ਛਤਰ ਕਿਵੇਂ? ਭਗਤ ਅਜੇ ਵੀ ਨਹੀਂ ਸਮਝਿਆ ਖਾਲਸਾ ਜੀ, ਓਏ ਆ ਛਤਰ ਕਿਵੇਂ ਹੋਏ? ਉਹ ਤਰਲੋਚਨ ਪੁੱਛਦਾ ਅੰਤਰਜਾਮੀ ਇਹ ਛਤਰ ਕਿਵੇਂ, ਇੰਨੇ ਬਹੁਮੁੱਲੇ ਕੱਪੜੇ? ਉਹ ਯਾਰ ਤੂੰ ਕਿੱਥੇ, ਤੇਰੀ ਹਾਲਤ ਨੌਕਰਾਂ ਵਰਗੀ, ਕਿੱਥੇ ਇੰਨਾ ਸ਼ਾਹੀ ਠਾਠ ਬਾਠ ਤੇ ਕਿਸੇ ਰਾਜੇ ਦਾ ਵੀ ਨਹੀਂ ਹੁੰਦਾ, ਉਹ ਤੇਰੇ ਚਿਹਰੇ ਤੇ ਇੰਨਾ ਜਲਾਲ ਤੇ ਇੰਨਾ ਨੂਰ। ਭਗਵਾਨ ਮੁਸਕਰਾਉਂਦੇ ਬੋਲਿਆ, ਆਖਿਆ ਤਰਲੋਚਨ ਤੂੰ ਅਜੇ ਵੀ ਮੈਨੂੰ ਨਹੀਂ ਸਮਝ ਸਕਿਆ। ਆਖਿਆ ਤਰਲੋਚਨ, ਤਰਲੋਚਨ ਮੈਂ ਤਾਂ ਖੁਦ ਬਖੁਦ ਤੇਰਾ ਨੌਕਰ ਬਣ ਕੇ ਆ ਗਿਆ ਸੀ, ਤੁਸੀਂ ਸਾਨੂੰ ਰੋਟੀਆਂ ਤੇ ਵੀ ਨਹੀਂ ਰੱਖ ਸਕੇ।
ਮਾਫ ਕਰਨਾ, ਭਗਤ ਦੀਆਂ ਧਾਹਾਂ ਨਿਕਲ ਗਈਆਂ। ਆਖਿਆ ਮਹਾਰਾਜ, ਮਹਾਰਾਜ ਸਭ ਕੁਝ ਕਿਵੇਂ? ਆਖਿਆ ਤਰਲੋਚਨ ਤੂੰ ਮੈਨੂੰ ਪੁੱਛਿਆ ਨਹੀਂ ਸੀ ਤੇਰਾ ਨਾਂ ਕੀ ਹੈ, ਮੈਂ ਕੋਈ ਝੂਠ ਬੋਲਿਆ? ਹੁਣ ਤਰਲੋਚਨ ਕਹਿੰਦਾ ਜੀ ਤੁਸੀਂ ਸਾਤੋਂ ਪਰਦਾ ਰੱਖਿਆ। ਭਗਵਾਨ ਕਹਿੰਦਾ ਬਿਲਕੁਲ ਨਹੀਂ, ਤੂੰ ਪੁੱਛਿਆ ਸੀ ਤੇਰਾ ਨਾਂ ਕੀ, ਮੈਂ ਕਿਹਾ ਨਹੀਂ ਮੈਂ ਅੰਤਰਜਾਮੀ। ਤੂੰ ਪੁੱਛਿਆ ਨਹੀਂ ਕਿੱਥੇ ਰਹਿੰਦੇ, ਮੈਂ ਕਿਹਾ ਸਾਰੇ ਰਹਿੰਦੇ ਆ। ਮਾਫ ਕਰਨਾ ਸਾਧ ਸੰਗਤ ਜੀ, ਫਿਰ ਤੂੰ ਪੁੱਛਿਆ ਕੀ ਕਰਦੇ ਹੋ, ਮੈਂ ਕਿਹਾ ਭਗਤਾਂ ਦੀ, ਤੇਰੇ ਵਰਗੇ ਸੰਤਾਂ ਭਗਤਾਂ ਦੀ ਚਾਕਰੀ ਕਰਦੇ ਆ। ਜੇ ਤੂੰ ਨਹੀਂ ਸਮਝ ਸਕਿਆ ਇਹਦੇ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ। ਤੂੰ ਪੁੱਛਿਆ ਸੀ ਤਨਖਾਹ ਕੀ ਲਓਗੇ? ਕੁਛ ਨਹੀਂ, ਜੋ ਛਕਣ ਨੂੰ ਦਓਗੇ ਉਹਦੇ 'ਚ ਗੁਜ਼ਾਰਾ ਕਰਾਂਗੇ, ਜੋ ਪਾਉਣ ਨੂੰ ਦਓਗੇ ਉਹ ਪਹਿਨਾਂਗੇ। ਆਖਿਆ ਭਗਤ ਜੀ ਰੋਣ ਦੀ ਕੀ ਲੋੜ ਹੈ, ਮੈਂ ਹੁਣ ਵੀ ਤੇਰਾ ਨੌਕਰ ਬਣਨ ਵਾਸਤੇ ਤਿਆਰ ਹਾਂ, ਹੁਣ ਰੱਖ ਲਓ, ਹੁਣ ਰੱਖ ਲਓ। ਸਾਧ ਸੰਗ ਸਾਚੀ ਪ੍ਰੀਤ ਹਮ ਤੁਮ ਸੰਗ ਜੋੜੀ, ਤੁਮ ਸੰਗ ਜੋੜ ਅਵਰ ਸੰਗ ਤੋੜੀ। ਸਾਧ ਸੰਗ ਭਗਤ ਲੋਚਨ ਮਾਈ, ਭਗਤ ਲੋਚਨ ਜੀ ਨੂੰ ਸਿਸਕੀਆਂ ਲੈ ਲੈ ਕੇ ਰੋਂਦਿਆਂ ਨੂੰ ਦੇਖ ਕੇ ਭਗਵਾਨ ਨੇ ਬਾਂਹ ਤੋਂ ਫੜ ਕੇ ਭਗਤ ਜੀ ਨੂੰ ਗਲ ਨਾਲ ਲਾ ਲਿਆ। ਹਾਂ ਭਗਤ ਤਰਲੋਚਨ ਨੂੰ ਭਗਵਾਨ ਕਹਿ ਰਿਹਾ, ਹਾਂ ਤਰਲੋਚਨ ਰੋਣ ਵਾਲੀ ਕਿਹੜੀ ਗੱਲ ਹੈ, ਮੈਂ ਤੇਰੇ ਵਰਗੇ ਸੰਤਾਂ ਭਗਤਾਂ ਦੇ ਪ੍ਰੇਮ ਦਾ ਬੱਧਿਆ ਤੁਰਿਆ ਫਿਰਦਾ ਹਾਂ। ਨਾ ਤੂੰ ਆਵੇਂ ਵਸ ਬਹੁਤ ਘਨਾਵਨੇ, ਨਾ ਤੂੰ ਆਵੇਂ ਵਸ ਵੇਦ ਪੜ੍ਹਾਵਣੇ, ਬਹੁਤੀਆਂ ਕਿਤਾਬਾਂ ਪੜ੍ਹਿਆ ਵੀ ਵਸ ਨਹੀਂ ਆਉਂਦਾ। ਨਾ ਤੂੰ ਆਵੇਂ ਵਸ ਤੀਰਥ ਨਹਾਈਏ, ਤੀਰਥਾਂ ਤੇ ਨਹਾਤਿਆਂ ਵੀ ਵਸ ਨਹੀਂ ਆਉਂਦਾ। ਨਾ ਤੂੰ ਆਵੇਂ ਵਸ ਧਰਤੀ ਧਾਈਏ, ਥਾਂ ਥਾਂ ਤੇ ਫਿਰਿਆਂ ਵੀ ਵਸ ਨਹੀਂ ਆਉਂਦਾ। ਨਾ ਤੂੰ ਆਵੇਂ ਵਸ ਕਿਤੇ ਸਿਆਣਪੇ, ਬਹੁਤੀਆਂ ਸਿਆਣਪਾਂ ਨਾਲ ਵੀ ਵਸ ਨਹੀਂ ਆਉਂਦਾ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਨਾ ਤੂੰ ਆਵੇਂ ਵਸ ਕਿਤੇ ਸਿਆਣਪੇ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਜੇ ਰੁਪਈਆਂ ਨਾਲ ਵਸ ਹੁੰਦਾ ਹੁੰਦਾ ਤਾਂ ਫਿਰ ਤਾਂ ਇਹਨਾਂ ਵੱਡੇ ਵੱਡੇ ਵਿਰਲੇ ਟਾਟੇ ਵਰਗਿਆਂ ਨੇ ਵਸ ਕਰ ਲੈਣਾ ਸੀ। ਨਾ ਤੂੰ ਆਵੇਂ ਵਸ ਕਿਤੇ ਸਿਆਣਪੇ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਸਭ ਕੋ ਤੇਰੇ ਵਸ ਹੈ ਵਾਹਿਗੁਰੂ, ਤਿੰਨ ਲੋਕ 14 ਭਵਨ ਤੇਰੇ ਸੱਜੇ ਹੱਥ ਦੀ ਮੁੱਠੀ ਵਿੱਚ ਹਨ। ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਏ ਵਾਹਿਗੁਰੂ ਸਾਰਾ ਸੰਸਾਰ ਹੀ ਤੇਰੇ ਵਸੀਭੂਤ ਹੈ, ਪਰ ਤੂੰ ਵੀ ਕਿਸੇ ਦੇ ਵਸ ਹੈ। ਅੱਗੇ ਦੱਸਣਾ ਕੀਤਾ, ਤੂੰ ਭਗਤਾਂ ਦੇ ਵਸ ਭਗਤਾਂ ਤਾਣ ਤੇਰਾ। ਵਾਹਿਗੁਰੂ ਪਰਮੇਸ਼ਰ ਕਹਿੰਦਾ ਮੇਰਾ ਨਾਮ ਜਪਣ ਵਾਲੇ ਮੇਰੇ ਸੰਤਾਂ ਭਗਤਾਂ ਨੇ ਪ੍ਰੇਮ ਦੀਆਂ ਡੋਰੀਆਂ ਪਾ ਕੇ ਮੈਨੂੰ ਮਾਤ ਸੱਚਖੰਡ ਤੋਂ ਖਿੱਚ ਕੇ ਮਾਤ ਲੋਕ ਵਿੱਚ ਲੈ ਆਉਂਦਾ ਹੋਇਆ ਹੈ। ਸੋ ਸਾਧ ਸੰਗਤ ਕਬੀਰ ਮਨ ਨਿਰਮਲ ਪਿਆ, ਜੈਸੇ ਗੰਗਾ ਨੀਰ ਪਾਛੇ ਲਾਗੋ ਹਰ ਫਿਰੈ ਕਹਿਤ ਕਬੀਰ। ਕਬੀਰ ਜਿਸ ਦੇ ਨਾਮ ਦੇ ਵਿੱਚ ਸਾਰੀਆਂ ਬਖਸ਼ਿਸ਼ਾਂ ਹਨ। ਵੱਧ ਤੋਂ ਵੱਧ ਨਾਮ ਜਪੋ, ਬਾਣੀ ਪੜੋ, ਕਾਰਜ ਤਾਂ ਸਤਿਗੁਰੂ ਪਾਤਸ਼ਾਹ ਆਪ ਹੀ ਕਰਦੇ ਹਨ। ਹੁਣ ਸਮਾਂ ਆਗਿਆ ਨਹੀਂ ਦਿੰਦਾ। ਰਾਮਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤੋਂ ਸੁਹਾਗ ਸੁਨ ਪੁਰ ਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਨਾ ਰਹੋ ਦੁਸ਼ਮਨ ਮੇਰੇ, ਦੁਖ ਸਭ ਵਿਸਾਰਨਾ। ਸਭਨਾ ਗੱਲਾਂ ਤੁਮ ਰੱਖ ਸੁਆਮੀ, ਦੁਖ ਮਨੋ ਵਿਸਾਰੇ। ਸਾਚੇ ਤਈ ਕਿਆ ਨਹੀਂ ਕਰ ਤੇਰਾ, ਸਦਾ ਤੂੰ ਸਲਾ ਤੇਰੀ ਨਾ ਮਨ ਵਸਾਵੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਬਦ ਗੁਣ ਆਇ ਵਟਿਆ ਜਿਨ ਇੱਛਾ ਸਭ ਪੁਜਾਈਆਂ। ਕਹੇ ਨਾਨਕ ਸੁਣੋ ਸੰਤੋ ਸਭ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਜ ਦੂਤ ਤੁਧ ਵਟ ਕੀਤੇ ਕਲ ਕੰਟਕ ਮਾਰਿਆ। ਕਹੇ ਨਾਨਕ ਤੈਂ ਸੁਖ ਹੋਆ ਕਰ ਅਨਹਦ ਵਾਜੇ। ਪਰ ਬ੍ਰਹਮ ਪ੍ਰਭੂ ਪਾਇਆ ਉਤਰੇ ਸਗਲ ਵਿਸੂਰੇ। ਸੰਤ ਸਾਜਨ ਪੈ ਤਤੇ ਪੂਰੇ ਗੁਰ ਤੇ ਜਾਣੀ। ਸੰਤ ਨਾਨਕ ਗੁਰੂ ਚਰਨ ਲਾਗੇ ਵਾਜੇ ਅਨਹਦ ਤੂਰੇ ਸ਼ਲੋਕ। ਦਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਬੋਲੋ। ਵਾਹਿਗੁਰੂ। ਗੁਰੂ ਪਿਆਰਿਓ, ਇੰਨੇ ਕੁ ਸ਼ਬਦ ਪ੍ਰਵਾਨ ਕਰੋ, ਸਮਾਂ ਆਗਿਆ ਨਹੀਂ ਦਿੰਦਾ। ਅੱਜ 2 ਵਜੇ ਫਿਰ ਅੰਮ੍ਰਿਤ ਸੰਚਾਰ ਹੋਣਾ। ਜਿਹੜੇ ਮਨ ਬਣਾਈ ਬੈਠੇ ਨੇ ਅਗਲੀ ਵਾਰੀ ਛਕਾਂਗੇ। ਜੀਵਨ ਦਾ ਕੀ ਪਤਾ ਇਹਦਾ ਕਿੱਥੇ ਅੰਤ ਹੋ ਜਾਣਾ, ਇਹਦੀ ਕਿੱਥੇ ਸ਼ਾਮ ਪੈ ਜਾਣੀ ਹੈ, ਕਿਤੇ ਦੁਨੀਆ ਤੋਂ ਨੁਗਰੇ ਨਾ ਤੁਰ ਚਲੀਏ। ਖਾਲਸਾ ਜੀ, ਜੋ ਅਸੀਂ ਦੇਖ ਰਹੇ ਹਾਂ ਇਹਦੇ ਵਿੱਚੋਂ ਤੇ ਸਾਡੇ ਨਾਲ ਕਿਸੇ ਨੇ ਵੀ ਨਹੀਂ ਜਾਣਾ। ਜੇ ਘੱਟੋ ਘੱਟ ਗੁਰੂ ਵਾਲੇ ਹੋਵਾਂਗੇ, ਸਤਿਗੁਰੂ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਕਿਤੇ ਸਾਡੀ ਬਾਂਹ ਤਾਂ ਫੜ ਲੈਣਗੇ ਧੱਕੇ ਖਾਂਦਿਆਂ ਦੀ। ਖਾਲਸਾ ਜੀ, ਗੁਰੂ ਕੀ ਸੰਗਤ ਪਤਾ ਨਹੀਂ ਕਿਹੜੀਆਂ ਜੂਨੀਆਂ ਜਾ ਪੈਣਾ ਹੈ, ਪਰ ਜਿਹਨੇ ਅੰਮ੍ਰਿਤ ਛਕ ਲਿਆ ਗੁਰੂ ਵਾਲਾ ਬਣ ਗਿਆ। ਸਤਿਗੁਰੂ ਪਾਤਸ਼ਾਹ ਸਿੱਖ ਦੀ ਆਪ ਪ੍ਰਤਪਾਲ ਕਰਦੇ ਹਨ। ਰੋਜ਼ ਪੜ੍ਹਦੇ ਸਤਿਗੁਰੂ ਸਿੱਖ ਕੀ ਕਰੇ ਪ੍ਰਤ ਭਾਲ ਗੁਰੂ ਕੀ ਸੰਗਤ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਅੰਮ੍ਰਿਤ ਛਕਣਾ ਸਤਿਗੁਰੂ ਪਾਤਸ਼ਾਹ ਜੀ ਦੀ ਬਾਂਹ ਫੜਨਾ ਗੁਰੂ ਕੀ ਸੰਗਤ। ਜਿਹੜਾ ਗੁਰੂ ਦੀ ਬਾਂਹ ਫੜੇਗਾ, ਸਤਿਗੁਰੂ ਪਾਤਸ਼ਾਹ ਉਹਦੀ ਬਾਂਹ ਕਦੇ ਨਹੀਂ ਛੱਡਣਗੇ। ਸਾਧ ਸੰਗਤ 2 ਵਜੇ ਅੰਮ੍ਰਿਤ ਸੰਚਾਰ ਹੋਣਾ। ਅੱਜ ਰਾਤ ਦਾ ਆਖਰੀ ਦੀਵਾਨ ਹੈ। ਨਦੀ ਨਾਪ ਸੰਜੋਗੀ ਮੇਲੇ, ਖਾਲਸਾ ਜੀ ਫਿਰ ਕਦੀ ਸਮਾਂ ਬਣਿਆ। ਮੈਨੂੰ ਤਾਂ ਸਾਧ ਸੰਗਤ ਪੰਜਾਬ ਦੀਆਂ ਸੰਗਤਾਂ ਨਹੀਂ ਨਿਕਲਣ ਦਿੰਦੀਆਂ, ਪੰਜਾਬ ਤੋਂ ਬਾਹਰ ਆ ਜਾਈਏ, ਇੰਡੀਆ ਦੀਆਂ ਦੂਜੀਆਂ ਸਟੇਟਾਂ ਦੀਆਂ ਸੰਗਤਾਂ ਨਹੀਂ ਬਾਹਰ ਆਉਣ ਦਿੰਦੀਆਂ। ਵਾਰ-ਵਾਰ ਸੰਗਤਾਂ ਇਹੋ ਹੀ ਕਹੀ ਜਾਂਦੀਆਂ ਨੇ, ਪਰ ਮੇਰਾ ਇੱਕੋ ਸੁਪਨਾ ਹੈ, ਜਿਸ ਸੁਪਨੇ ਨੂੰ ਮੈਂ ਲੈ ਕੇ ਤੁਰਿਆ। ਗੁਰੂ ਨਾਨਕ ਦੀ ਇਹ ਸੰਗਤ ਹੈ, ਸਿੱਖੀ ਅਨਪੜ੍ਹਾਂ ਵਿੱਚ ਤੁਰੀ ਫਿਰਦੀ ਹੈ, ਸਿੱਖੀ ਗਰੀਬਾਂ ਵਿੱਚ ਤੁਰੀ ਫਿਰਦੀ ਹੈ, ਪਰ ਗੁਰੂ ਕਲਗੀਧਰ ਦੀ ਕਿਰਪਾ ਦੇ ਨਾਲ ਦਾਸ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਰਦਾਸਾਂ ਕਰਦਾ ਔਰ ਇਹ ਗੱਲ ਕਹਿੰਦਾ, ਗੁਰੂ ਦੀ ਕਿਰਪਾ ਨਾਲ ਸਿੱਖੀਏ ਤੈਨੂੰ ਗਰੀਬ ਨਹੀਂ ਰਹਿਣ ਦੇਣਾ, ਸਿੱਖੀਏ ਤੈਨੂੰ ਅਨਪੜ੍ਹਾਂ ਦੇ ਵਿੱਚ ਨਹੀਂ ਰਹਿਣ ਦੇਣਾ, ਸਿੱਖੀਏ ਤੈਨੂੰ ਲੈ ਜਾਣਾ ਅਮੀਰਾਂ ਦੀਆਂ ਕੋਠੀਆਂ 'ਚ, ਸਿੱਖੀਏ ਤੈਨੂੰ ਲੈ ਜਾਣਾ ਪੜ੍ਹੇ ਲਿਖੇ ਸੱਜਣਾਂ ਦੇ ਵਿੱਚ। I have only one dream, that is that and that. ਉਹ ਮੇਰਾ ਸੁਪਨਾ ਇਹ ਹੈ ਕਿ ਵਨ ਡੇ, ਇੱਕ ਦਿਨ ਐਸਾ ਆਊਗਾ ਜਦੋਂ ਕਿ ਦਾਸ ਇਸ ਸਿੱਖੀ ਨੂੰ ਜ਼ਰੂਰ ਪੜ੍ਹਿਆਂ ਲਿਖਿਆਂ ਦੇ ਵਿੱਚ ਲੈ ਜਾਊਗਾ। ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਭਾਵੇਂ ਫਤਿਹ ਬੁਲਾ ਕਰੋ ਮਾਤਾ ਜੀ, ਭਾਵੇਂ ਸਾਧ ਸੰਗਤ ਜੀ ਸਾਡੇ ਵੱਲ ਦੇਖੋ ਗੁਰੂ ਕੀ ਸੰਗਤ, ਮਾਫ ਕਰਨਾ ਗੁਰੂ ਕੇ ਨੌਜਵਾਨੋ ਵੀਰੋ, ਨੌਜਵਾਨੋ ਭੈਣੋ, ਆ ਉਮਰ ਹੁਣ ਪੜ੍ਹਨ ਦੀ ਨਹੀਂ ਰਹੀ। ਮੇਰੀ ਉਮਰ ਭਾਵੇਂ 43 ਸਾਲ ਦੇ ਨੇੜੇ ਦਾਸ ਜਾ ਰਿਹਾ, ਇੱਕ ਵਾਰੀ ਫਿਰ ਅਨਟੱਚ ਹੋ ਚੁੱਕੇ ਸਾਂ ਪੜ੍ਹਾਈ ਤੋਂ। 1974 ਦੇ ਦਿਨਾਂ 'ਚ ਗ੍ਰੈਜੂਏਸ਼ਨ ਕੀਤੀ, ਟਾਵੇਂ ਟਾਵੇਂ ਸਨ ਮੇਰੇ ਇਲਾਕੇ 'ਚ ਉਹਨਾਂ ਦਿਨਾਂ 73 74 ਦੇ ਵਿੱਚ, ਅੱਜ ਕੱਲ੍ਹ ਤਾਂ ਆਮ ਮਿਲ ਜਾਂਦੇ ਨੇ। ਉਦੋਂ ਗ੍ਰੈਜੂਏਸ਼ਨ ਕੀਤੀ, ਪੜ੍ਹਾਈ ਤੋਂ ਅਨਟੱਚ ਹੋ ਗਿਆ ਸੀ ਦਾਸ। ਜਦੋਂ ਯੂਰਪ ਕੰਟਰੀਆਂ ਵਿੱਚ ਤੇ ਖਾਲਸਾ ਦੀ ਅਰਬ ਕੰਟਰੀਆਂ ਵਿੱਚ ਜਾਣ ਦਾ ਮੌਕਾ ਮਿਲਿਆ, ਫਿਰ ਮੈਂ ਰਿਅਲਾਈਜ਼ ਕੀਤਾ ਕਿ ਹੁਣ ਐਜੂਕੇਸ਼ਨ ਦੀ ਲੋੜ ਹੈ। ਇਸ 43 ਸਾਲ ਦੀ ਉਮਰ ਵਿੱਚ ਇੱਕ ਵਾਰੀ ਫਿਰ ਸਾਸੋਂ ਸਿੱਖ ਰਿਲੀਜੀਅਨ, ਸਿੱਖ ਹਿਸਟਰੀ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਵਾਰੀ ਫਿਰ ਖਾਲਸਾ ਦੀ ਇੰਗਲਿਸ਼ ਦੇ ਵਿੱਚ ਪੜ੍ਹਨੀ ਸ਼ੁਰੂ ਕੀਤੀ ਹੈ। ਜੇ ਮੈਂ ਜਿਉਂਦਾ ਰਿਹਾ ਗੁਰੂ ਦੀ ਕਿਰਪਾ ਨਾਲ, ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਮੁਲਕਾਂ ਦੇ ਵਿੱਚ ਰਹਿਣ ਵਾਲੇ ਵਾਈਟ ਮੈਨਾਂ ਨੂੰ, ਗੋਰੇ ਗੋਰੀਆਂ ਨੂੰ ਇੰਗਲਿਸ਼ ਦੇ ਵਿੱਚ ਸਾਧ ਗੁਰੂ ਗ੍ਰੰਥ ਦੀ ਬਾਣੀ, ਸਿੱਖ ਹਿਸਟਰੀ ਸਮਝਾਈ ਜਾਏਗੀ। ਖਾਲਸਾ ਜੀ, ਮੇਰੀ ਜ਼ਿੰਦਗੀ ਰਹੀ ਗੁਰੂ ਦੀ ਕਿਰਪਾ ਨਾਲ ਆ ਸਿੱਖੀ ਹੈ, ਤੈਨੂੰ ਕੋਈ ਦੁਨੀਆ ਦਾ ਕੋਣਾ ਨਹੀਂ ਰਹਿਣ ਦੇਣਾ ਜਿੱਥੇ ਨਹੀਂ ਲੈ ਕੇ ਜਾਣਾ। ਆਓ ਗੁਰੂ ਦੇ ਸਿੱਖੋ, ਕਲਗੀਧਰ ਦੇ ਚਰਨਾਂ ਨਾਲ ਜੁੜੀਏ। ਜਦ ਅਸੀਂ ਤੁਹਾਡੇ ਵੱਲ ਵੇਖਦੇ ਹਾਂ ਨਾ, ਜਿਵੇਂ ਮੋਰ ਆਪਣੇ ਪੈਰਾਂ ਵੱਲ ਵੇਖ ਕੇ ਰੋਂਦਾ। ਨੌਜਵਾਨੋ ਭੈਣੋ, ਨੌਜਵਾਨੋ ਵੀਰੋ, ਉਹ ਤੁਸੀਂ ਕਲਗੀਧਰ ਦੇ ਬੇਟੇ ਪੜ੍ਹੇ ਲਿਖੇ, ਪ੍ਰਚਾਰ ਤੇ ਤੁਸੀਂ ਕਰਨਾ ਸੀ, ਤੁਸੀਂ ਪ੍ਰਚਾਰ ਕਰਨਾ ਸੀ। ਇਹਨਾਂ ਲੋਕਾਂ ਨੂੰ ਤੁਸੀਂ ਇੰਗਲਿਸ਼ 'ਚ ਹਰ ਗੱਲ ਸਮਝਾ ਸਕਦੇ ਹੋ। You explain everything in English. ਸਾਧ ਸੰਗਤ ਹਰ ਚੀਜ਼ ਗੱਲ ਸਮਝਾ ਸਕਦੇ ਹੋ, ਹਰ ਚੀਜ਼ ਸਮਝਾ ਸਕਦੇ ਹੋ।
ਪਰ ਅਜੇ ਤੇ ਤੁਸੀਂ ਸਿੱਖ ਨਹੀਂ ਬਣੇ। ਡੁੱਬੇ ਨੂੰ ਕਦੀ ਡੁੱਬਿਆ ਬਚਾ ਨਹੀਂ ਸਕਦਾ। ਕਿਸੇ ਨੂੰ ਬਚਾਉਣ ਵਾਸਤੇ ਪਹਿਲਾਂ ਆਪ ਤੈਰਾਕੂ ਬਣਨਾ ਪੈਂਦਾ, ਤਰਨ ਦੀ ਜਾਚ ਸਿੱਖਣੀ ਪੈਂਦੀ ਹੈ। ਆਓ ਕਲਗੀਧਰ ਦੇ ਬੇਟੇ ਬੇਟੀਓ, ਆਓ ਅੰਮ੍ਰਿਤ ਛਕੋ, ਗੁਰੂ ਦੇ ਜਹਾਜ਼ੇ ਚੜੋ ਤੇ ਸਿੱਖੀ ਦਾ ਪ੍ਰਚਾਰ ਤੁਸੀਂ ਕਰੋ। ਤੁਹਾਡਾ ਫਰਜ਼ ਬਣਦਾ। ਤੁਹਾਡੇ ਘਰ 'ਚ ਗੰਦ ਫੈਲ ਗਿਆ, ਉਸ ਗੰਦ ਦੀ ਸਫਾਈ ਤੁਹਾਡੇ ਗੁਆਂਢੀ ਨੇ ਨਹੀਂ ਕਰਨੀ, ਆਪ ਜੀ ਨੂੰ ਕਰਨੀ ਪੈਣੀ ਹੈ। ਸਾਧ ਸੰਗਤ ਜੀ, ਇਹ ਤੁਹਾਡਾ ਘਰ ਹੈ, ਅੰਮ੍ਰਿਤ ਵੀ ਤੁਹਾਨੂੰ ਛਕਣਾ ਪੈਣਾ ਤੇ ਸਿੱਖੀ ਦਾ ਪ੍ਰਚਾਰ ਵੀ ਤੁਹਾਨੂੰ ਕਰਨਾ ਪੈਣਾ। ਹੋਈਆਂ ਭੁੱਲਾਂ ਦੀ ਮਾਫੀ। ਖਾਲਸਾ ਜੀ, ਕੁਨੀਨ ਜਾਂ ਕਨੈਨ ਕਹਿ ਲਓ, ਕੌੜੀ ਜ਼ਰੂਰ ਹੁੰਦੀ ਹੈ, ਜਿਹੜਾ ਖਾਂਦਾ ਰਹਿੰਦਾ ਉਹਨੂੰ ਮਲੇਰੀਆ ਨਹੀਂ ਹੁੰਦਾ। ਸਾਧ ਸੰਗਤ, ਸੱਚ ਕੌੜਾ ਜ਼ਰੂਰ ਲੱਗਦਾ, ਪਰ ਜਿਹੜਾ ਸੱਚ ਦੇ ਮਾਰਗ ਤੇ ਚੱਲਦਾ, ਕੀਮਤ ਹੀ ਸੱਚ ਦੀ ਪੈਣੀ ਹੈ ਖਾਲਸਾ ਜੀ। ਝੂਠ ਦੇ ਭਾਵੇਂ ਢੇਰ ਲਾ ਦਿਓਗੇ, ਝੂਠ ਦੇ ਖਰੇ ਨੋਟ ਦੀ ਕੀਮਤ ਪੈਂਦੀ ਹੈ। ਖੋਟੇ ਖੋਟੇ ਨੋਟਾਂ ਦੇ ਭਾਵੇਂ ਗੋਦਾਮ ਭਰ ਦਿਓ ਖਾਲਸਾ ਜੀ, ਉਹ ਕਿਹੜੇ ਕੰਮ ਨੇ? ਹਾਂ, ਉਹ ਤਾਂ ਕਿਸੇ ਕੰਮ ਰੱਦੀ ਦੇ ਕੰਮ ਆ ਜਾਣਗੇ। ਪਰ ਖਾਲਸਾ ਜੀ, ਹੈ ਇਹ ਵੀ ਕਾਗਜ਼ ਹੈ, ਇਹ ਵੀ ਕਾਗਜ਼, ਪਰ ਇਹ ਰੱਦੀ ਦੇ ਕੰਮ ਨਹੀਂ ਆਉਣਾ। ਕੋਈ ਕਹਿੰਦਾ ਇਹਨੂੰ ਰੱਦੀ 'ਚ ਸੁੱਟ ਦਈਏ, ਨਾ ਨਾ, ਇਹ ਤਾਂ ਫਟਿਆ ਪੁਰਾਣਾ ਵੀ ਹੋਵੇ ਤਦ ਵੀ ਚੱਲ ਜਾਂਦਾ। ਗੁਰੂ ਵਾਲਾ ਤਾਂ ਖਾਲਸਾ ਜੀ ਇਸ ਤਰ੍ਹਾਂ ਹੈ, ਖਰੇ ਨੋਟ ਦੀ ਤਰ੍ਹਾਂ, ਉੱਥੇ ਖੋਟੇ ਖਰੇ ਪਰਖੀਆਂ ਨੇ। ਮਹਾਰਾਜ ਗੁਰੂ ਅਮਰਦਾਸ ਜੀ ਕਹਿੰਦੇ ਤੇ ਸੱਚੇ ਕੇ ਦਰਬਾਰਾ, ਖੋਟੇ ਨੇ ਮਨਮੁਖ, ਖਰੇ ਨੇ ਗੁਰਮੁਖ, ਪਰ ਰਿਜ਼ਲਟ ਕੀ ਨਿਕਲੂਗਾ? ਖਰੇ ਪਰਖ ਖਜ਼ਾਨੇ ਪਾਈਆਂ ਨੇ। ਜਿਹੜੇ ਖਰੇ ਨੇ ਉਹ ਸੱਚਖੰਡ ਚ ਪਾਏ ਜਾਣਗੇ। ਖਰੇ ਨੋਟ ਨੂੰ ਦੁਕਾਨਦਾਰ ਸੰਭਾਲ ਕੇ ਰੱਖਦਾ ਤੇ ਖੋਟੇ ਨੂੰ ਖੋਟਾ ਨੋਟ ਚਲਾ ਕੇ ਪਰੇ ਮਾਰਦਾ। ਇਸ ਤਰ੍ਹਾਂ ਗੁਰੂ ਜੀ ਕਹਿੰਦੇ ਨੇ, ਖੋਟੇ ਨੇ ਜਿਹੜੇ ਉਹ ਸੱਟੀਆਂ ਬਾਰ ਬਾਰ, ਉਹ ਨਰਕ 'ਚ ਸੱਟੇ ਜਾਣਗੇ। ਫਿਰ ਅੱਗੇ ਗੁਰੂ ਜੀ ਬਖਸ਼ ਕਹਿੰਦੇ, ਖੋਟੇ ਵਿਚਾਰੇ ਕੀ ਕਰਨ? ਕਹਿੰਦੇ ਖੋਟੇ ਭੱਜ ਕੇ ਤੇ ਗੁਰੂ ਦੇ ਚਰਨੀ ਪੈ ਜਾਣ। ਕਹਿੰਦਾ ਗੁਰੂ ਕੀ ਕਰੂਗਾ? ਸਤਿਗੁਰੂ ਖੋਟਿਓਂ ਖਰੇ ਕਰੇ। ਕਹੋ ਵਾਹਿਗੁਰੂ। ਗੁਰੂ ਮਨਮੁਖਾਂ ਨੂੰ ਗੁਰਮੁਖ ਬਣਾ ਦਿੰਦਾ। ਸੋ ਸਾਧ ਸੰਗਤ, ਖੋਟੇ ਨਾ ਰਹੀਏ, ਖਰੇ ਬਣ ਜਾਈਏ। ਹੁਣ ਅਰਦਾਸ ਹੋਵੇਗੀ।